ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ ਜੈਸ਼ੂ ਮਸੀਹੀ ਕਹਿੰਦਾ ਹਾਂ ਅੱਜ ਅਸੀਂ ਸੇਂਟ ਫਰਾਂਸਿਸ ਕੈਥੋਲਿਕ ਚਰਚ ਗੁਰਦਾਸਪੁਰ ਦੇ ਵਿੱਚ ਖੜੇ ਹਾਂ ਔਰ ਹੁਣੇ-ਹੁਣੇ ਆਤਮਾਸ਼ੀ ਕੁਰਬਾਨੀ ਜੋ ਪਾਪ ਸਾਹਿਬ ਕੀ ਦੇ ਲਈ ਚੜਾਈ ਗਈ ਹੈ ਉਹ ਫਰਾਂਸਿਸ ਜੀ ਦੇ ਲਈ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਦੁਆ ਕੀਤੀ ਗਈ ਉਸ ਤੋਂ ਬਾਅਦ ਉਹਨਾਂ ਨੂੰ ਸ਼ਰਦਾ ਦੇ ਪੇਂਟ ਜੋ ਫੁੱਲ ਹੈ ਪੇਂਟ ਚੜਾਈ ਗਈ ਹਨ ਜਿਵੇਂ ਅਸੀਂ ਜਾਣਦੇ ਹਾਂ ਕਿ ਉਹਨਾਂ ਦਾ ਦਿਹਾਂਤ ਜੋ 21 ਅਪ੍ਰੈਲ ਨੂੰ ਹੋਇਆ ਸੀ ਔਰ ਕੱਲ ਹੁਣ ਉਹਨਾਂ ਨੂੰ ਆਖਰੀ ਵਿਦਾਇਗੀ ਦਿੱਤੀ ਜਾ ਰਹੀ ਹੈ ਅਤੇ ਇਹ ਪੂਲ ਦੁਨੀਆ ਦੇ ਵਿੱਚ ਜਿਵੇਂ ਅਸੀਂ ਸਾਰੇ ਜਾਣੇ ਪੜਿਆ ਹੈ ਮੀਡੀਆ ਦਰਾਂ ਹੈ ਸੋਸ਼ਲ ਮੀਡੀਆ ਦਰਾਂ ਹੈ ਕਿ ਉਹ ਪੂਲ ਦੁਨੀਆ ਦੇ ਹੀ ਪੋਪ ਸਨ ਪੋਪ ਜਾਨੇ ਕਿ ਖੁਦਾ ਦੇ ਵੱਲੋਂ ਉਹਨਾਂ ਨੂੰ ਇੱਕ ਖਾਸ ਰੁਤਬਾ ਦਿੱਤਾ ਗਿਆ ਪ੍ਰਭੂ ਨੇ ਉਹਨਾਂ ਨੂੰ ਚੁਣਿਆ ਜੋ ਪਾਕ ਕੈਥਲਿਕ ਰਸੂਲੀ ਕਲੀਸਿਆ ਹੈ संत पत्रस जो प्रभु यसमसी का पहला चेला जो तो प्रभु मसीह ने लिसिया की उसारी की संत पत्रस ने कहा कि तू तो चट्टान है और इस चट्टान मैं लिसिया पोप फ्रांसिस तो पहला भी बहुत सारे पोप आए और दो सौ पोप जो दो सौ छियाठवा पोप पोप फ्रांसिस जिन्ह का जिन्होंने तकरीबन दो हजार तेरह तो लैके दो हज़ार तक अपनी सेवा ਜੋ ਨਬਾਈ ਹੈ ਔਰ ਕੁਲ ਦੁਨੀਆ ਦੇ ਵਿੱਚ ਬੜੇ ਹੀ ਪਿਆਰ ਮੁਹੱਬਤ ਨਾਲ ਉਹਨਾਂ ਨੇ ਸਾਰੀ ਵਿਸ਼ਪ ਸ਼ਾਂਤੀ ਦੇ ਲਈ ਦੁਆ ਕੀਤੀ ਔਰ ਸਾਰੇ ਧਰਮਾਂ ਦੇ ਨਾਲ ਸਾਰੇ ਲੋਕਾਂ ਦੇ ਨਾਲ ਮਿਲ ਕੇ ਪ੍ਰਭੂ ਦੇ ਸੰਦੇਸ਼ ਨੂੰ ਲੋਕਾਂ ਦੇ ਵਿੱਚ ਪੰਚਾਇਆ ਹੈ ਤੇ ਅੱਜ ਅਸੀਂ ਸਾਰੇ ਹੀ ਪੈਂਟਰਾ ਜੋ ਇਕੱਠੇ ਹੋਏ ਹਨ ਔਰ ਸਰਕਾਰ ਦੇ ਨੁਮਾਇंदे ਵੀ ਇੱਥੇ ਪਹੁੰਚੇ ਹਨ ਸਾਡੇ ਪੰਜਾਬ ਸਰਕਾਰ ਦੇ ਨੁਮਾਇंदे ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਹਾਂ ਸਾਡੇ ਪੰਜਾਬ ਦੇ ਜੋ ਮੁੱਖ ਮੰਤਰੀ ਹਨ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਵੀ ਆਪਣੇ ਟਵੀਟ ਦੇ ਵਿੱਚ ਫ੍ਰਾਂਸੀਸ ਜੀ ਦੇ ਲਈ ਜੋ ਸੋਗ ਦੇ ਗਾਰੇ ਸ਼ਬਦ ਜੋ ਉਹਨਾਂ ਨੇ ਲਿਖੇ ਅਤੇ ਆਪਣੀ ਹਮਦਰਦੀ ਪ੍ਰਗਟ ਕੀਤੀ ਹੈ ਅਤੇ ਨਾਲ ਨਾਲ ਹਰ ਤਰ੍ਹਾਂ ਦੇ ਸਰਦਾਰਾਂ ਨੇ ਜੋ ਜੋ ਆਪਣੇ ਵਚਨਾਂ ਦੇ ਰਾਹੀਂ ਜੋ ਲਿਖਦੇ ਰਾਹੀਂ ਆਪਣੇ ਜੋ ਉਹਨਾਂ ਨੂੰ ਸੋਗ ਦੇ ਪੇਲ ਲੜਾਈ ਹਰ ਔਰ ਨਾਲ ਨਾਲ ਅੱਜ ਜੋ ਸਾਡੇ ਇੱਥੇ ਸੈਨ ਫਰਾਂਸਿਸ ਕੈਥੇਡਰਲ ਚਰਚ ਦੇ ਵਿੱਚ ਜੋ ਸਰਕਾਰ ਦੇ ਨੁਮਾਇੰਦੇ ਸਨ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਅਤੇ ਨਾਨ ਰਮਨ ਬੈਲ ਜੀ ਵੀ ਇੱਥੇ ਪਹੁੰਚੇ ਸਨ ਉਹਨਾਂ ਨੇ ਵੀ ਸਰਦਾਰ ਦੇ ਫੁੱਲ ਜੋ ਪੇਂ ਚੜਾਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਅਤੇ ਵਿਸ਼ੇਸ਼ ਕਰਕੇ ਫਾਦਰ ਜੌਨ ਜੋ ਇਸ ਚਰਚ ਦੇ ਇੰਚਾਰਜ ਹਨ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਇਸ ਚਰਚ ਦੇ ਵਿੱਚ ਅੱਜ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਅੱਡੇ ਬੜੀ ਹੀ ਭਗਤੀ ਭਾਵਨਾ ਦੇ ਨਾਲ ਪ੍ਰਾਰਥਨਾਵਾਂ ਦੇ ਵਿੱਚ ਭਾਗ ਲਿਆ ਹੈ ਮੈਂ ਆਪਣੇ ਵੱਲੋਂ ਵੀ ਬਹੁਤ ਰਾਂਸੀ ਜੀ ਨੂੰ ਬਹੁਤ ਪਿਆਰ ਪਰਿਸ਼ਨਾंजलि ਬੇਟ ਕਰਦਾ ਹਾਂ ਕਿ ਖੁਦਾ ਉਹਨਾਂ ਦੀ ਆਤਮੀਆਂ ਨੂੰ ਸ਼ਾਂਤੀ ਦੇਵੇ ਅਤੇ ਅਸੀਂ ਸਾਰੇ ਹੀ ਉਹਨਾਂ ਦੇ ਜੋ ਸੰਦੇਸ਼ ਹੈ ਉਹਦੇ ਅਨੁਸਾਰ ਆਪਣੀ ਜੀਵਨ ਉ گزارੀਏ ਸਾਰਿਆਂ ਨੂੰ ਜੈ ਸ਼੍ਰੀਮਸੀ ਡਾਇਸਿਸ ਆਫ ਜਲੰਧਰ ਲੇਟੇ ਕਮਿਸ਼ਨ ਦੇ ਮੈਂਬਰ ਰਕੇਸ਼ ਵਿਲੀਅਮ ਔਰ ਅੱਜ ਅਤੀ ਸਤਿਕਾਰਯੋਗ ਬਿਸ਼ਪ ਅਗਨੇਲੋਜੀ ਦੀਆਂ ਦਿਸ਼ਾ ਨਿਰਦੇਸ਼ ਦੇ ਅਨੁਸਾਰ ਗਰਦਾਸਪੁਰ ਡਿੰਰੀ ਤੇ ਧਾਰੀਵਾਲ ਡਿੰਰੀ ਇਹਨਾਂ ਦੋਹਾਂ ਦੇ ਜਿਹੜੇ ਸਿਸਟਰ ਸ਼ਬਾਨ ਫਾਦਰ ਸ਼ਬਾਨ ਮਨੋਦ ਭਰਾ ਤੇ ਚੁਣੇ ਹੋਏ ਨੁਮਾਇੰਦੇ ਜਿਹੜੇ ਸੀਗੇ ਵੱਖ-ਵੱਖ ਜਮਾਤਾਂ ਦੇ ਔਰ ਵੱਖ-ਵੱਖ ਮਿਸ਼ਨਾਂ ਦੇ ਉਹਨਾਂ ਨੇ ਅੱਜ ਸਤਕਾਰਯੋਗ ਪੋਪ ਸਾਹਿਬ ਪੋਪ ਫਰਾਂਸਿਸ ਜੀ ਨੂੰ ਇਹ ਮਿੱਠੀ ਸ਼ਰਧਾਂਜਲੀ ਦਿੱਤੀ ਆ ਕਿਉਂਕਿ ਕੱਲ ਉਹਨਾਂ ਦਾ ਅੰਤਿਮ ਸੰਸਕਾਰ ਆ ਔਰ ਵੈਟिकन ਸਿਟੀ ਦੇ ਵਿੱਚ ਉਹਨਾਂ ਨੂੰ ਕੱਲ ਦਫਨਾਇਆ ਜਾਏਗਾ ਪੂਰੇ ਦੇਸ਼ ਭਰ ਦੇ ਵਿੱਚ ਅੱਜ ਗਿਰਜਾ ਘਰਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਸਟੇਟਾਂ ਤੇ ਉਹਨਾਂ ਦੇ ਲਈ ਪ੍ਰਾਰਥਨਾਵਾਂ ਕੀਤੀਆਂ ਗਈਆਂ ਨੇ ਔਰ ਅਸੀਂ ਯੋਗ ਨਹੀਂ ਹਾਂ ਕਿ ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰੀਏ ਕਿਉਂਕਿ ਉਹ ਮਹਾਨ ਸ਼ਖਸੀਅਤ ਜਿਹੜੀ ਆ ਹਰੇਕ ਦੇ ਲਈ ਪ੍ਰਾਰਥਨਾ ਕਰਦੇ ਸਨ ਔਰ ਫਿਰ ਵੀ ਅਸੀਂ ਅੱਜ ਪ੍ਰਭੂ ਦੇ ਘਰ ਦੇ ਵਿੱਚ ਉਹਨਾਂ ਦੇ ਨਤਮਸਤ ਹੋ ਕੇ ਤੇ ਉਹਨਾਂ ਦੀ ਰੂਹ ਦੀ ਸ਼ਾਂਤੀ ਦੇ ਲਈ ਅਸੀਂ ਜਿਹੜੀ ਪ੍ਰਾਰਥਨਾ ਇਸ ਸੰਤ ਫਰਾਂਸਿਸ ਗਿਰਜਾ ਘਰ ਦੇ ਵਿੱਚ ਕੀਤੀ ਹੈ ਸਾਡੇ ਲਈ ਬਹੁਤ ਹੀ ਦੁਖਦਾਇਕ ਸਮਾ ਚੱਲ ਰਹਿਣਾ ਕਿਉਂਕਿ ਸਾਡੀ ਤਰਮ ਤਰਮ ਦੀ ਧਾਰਮਿਕ ਆਗੂ ਪਾਪ ਫਰਾਂਸਿਸ ਪਹਿਲਾ ਜੋ ਇਸ ਤਰਤੀਰ ਤੋਂ ਪਿਛਲੇ ਸੋ ਮਹੀਵਾਰ ਸਦੀਵੀ ਹਮੇਸ਼ਾ ਦੇ ਲਈ ਵਿਛੋੜਾ ਦੇ ਕੇ ਪਰਮੇਸ਼ਵਰ ਦੇ ਕਰ ਚਲੇ ਗਏ ਹਨ ਇਸ ਲਈ ਇਸ ਦੁੱਖ ਦੀ ਕੜੀ ਦੇ ਵਿੱਚ ਅਸੀਂ ਇੱਥੇ ਗੁਰਦਾਸਪੁਰ ਅਤੇ ਤਾਰੀਵਾਲ ਦੇ ਡਿਨਰੀ ਦੇ ਵਿਸ਼ਵ ਈਸਾਈ ਵਿਸ਼ਵਾਸੀ ਲੋਕ ਇਕੱਠੇ ਹੋ ਕੇ ਪੋਪ ਸਾਭ ਜੀ ਦੇ ਆਤਮਾ ਨੂੰ ਸ਼ਾਂਤੀ ਮਿਲਣ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਅਤੇ ਪ੍ਰਭੂ ਉਸ ਰੂਹ ਨੂੰ ਉਸ ਆਤਮਾ ਨੂੰ ਜਿਸ ਨੂੰ ਇਸ ਧਰਤੀ ਦੇ ਉਤੋਂ ਸਦੀਵੀ ਬਿਛੋੜੇ ਕੀ ਦੇ ਕੇ ਆਪਣੇ ਕੋਲ ਬੁਲਾਇਆ ਹੈ ਇਸ ਰੂਹ ਨੂੰ ਉਹ ਹਮੇਸ਼ਾ ਅੰਦਰਲੀ ਸ਼ਾਂਤੀ ਪ੍ਰਦਾਨ ਕਰਨ ਦੇ ਲਈ ਅਤੇ ਉਸ ਦੇ ਰਾਜ ਦੇ ਵਿੱਚ ਉਸ ਜਗ੍ਹਾ ਪ੍ਰਦਾਨ ਕਰਨ ਦੇ ਲਈ ਪ੍ਰਾਰਥਨਾ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ